ਆ ਸਰ ਨੇ ਆਪਣਾ ਚਲਾਨ ਕੱਟਿਆ ਸੀਗਾ ਨੰਬਰ ਪਲੇਟ ਦਾ ਤੇ ਮੈਂ ਸਰ ਨੂੰ ਕਿਹਾ ਸੀਗਾ ਵੀ ਮੈਨੂੰ ਸਿਰਫ 20 ਮਿੰਟ ਦਾ ਸਮਾਂ ਦੇ ਦਿਓ ਮੈਂ ਅੱਜ ਗੱਡੀ ਤੇ ਨੰਬਰ ਪਲੇਟ ਲਵਾਉਣ ਆਇਆ ਹਾਂ ਸਰ ਨੇ 20 ਮਿੰਟ ਦਾ ਸਮਾਂ ਨਹੀਂ ਦਿੱਤਾ ਤੇ ਹੁਣ ਮੈਂ 20 ਮਿੰਟ ਦੇ ਵਿੱਚ ਇੱਥੇ ਆ ਗਿਆ ਤੇ ਸਿਰਫ ਨੰਬਰ ਪਲੇਟ ਦਿਖਾਉਣ ਆਇਆਗਾ ਵੀ ਜੀ ਸਰ ਵੀ ਆਪਣੇ ਕੋਲ ਨੰਬਰ ਪਲੇਟ ਹੈਗੀ ਆ ਤੇ ਸਰ ਨੇ ਹੁਣ ਕਿਹਾ ਇਹ ਕਹਿੰਦੇ ਵੀ ਚਲਾਨ ਮੈਂ ਇੱਕ ਵਾਰ ਕੱਟਦਾ ਵੀ ਹੁਣ ਵੀ ਚਲਾਣ ਮੈਂ ਇਥੋਂ ਨੰਬਰ ਪਲੇਟ ਦਾ ਟੈਨਸ਼ਨ ਵੀ ਕਰ ਸਕਦਾ ਕਹਿੰਦੇ 9 ਤਰੀਕ ਨੂੰ ਜਾ ਕੇ ਵੀ ਉੱਥੇ ਤੁਸੀਂ ਦਿਖਾ ਦਿਓ ਹੁਣ ਉੱਥੇ ਜਾ ਕੇ ਜਿਵੇਂ ਦਿਖਾਵਾਂ ਇਹਨਾਂ ਨੇ ਕਹਿਣਾ ਸੀਗਾ ਵੀ ਨੰਬਰ ਪਲੇਟ ਕਿਤੇ ਵਾਕਈ ਨਹੀਂ ਇਹਦੇ ਕੋਲ ਹੈਗੀ ਵੀ ਜਾਂ ਹੌਂਦੇ ਆਇਆ ਇਸੇ ਕਰਕੇ ਮੈਂ ਵੀਡੀਓ ਬਣਾ ਰਿਹਾ ਇਹਨਾਂ ਨੇ 20 ਮਿੰਟ ਦਾ ਸਮਾਂ ਮੰਗਿਆ ਸੀਗਾ ਜੀ ਕਿਉਂਕਿ ਨੰਬਰ ਪਲੇਟ ਬੜ ਕੇ ਆ ਗਈ ਸੀ ਅੱਜ ਮੈਂ ਲੁਧਿਆਣੇ ਲਵਾਉਣ ਹੀ ਆਇਆ ਸੀ ਨੰਬਰ ਪਲੇਟ ਜੇ ਆ ਨੰਬਰ ਪਲੇਟ ਦਿਖਾ ਕੇ ਮੈਂ ਵੀਡੀਓ 'ਚ ਹੱਥ ਜੋੜ ਕੇ ਹੋਰ ਬੇਨਤੀ ਕਰਦਾ ਵੀ ਜੇ ਕੋਈ ਆਮ ਜਨਤਾ ਦੇ ਵਿੱਚੋਂ ਸਾਡੇ ਵਰਗਾ ਬੰਦਾ ਇਹ ਕਹਿੰਦਾ ਹੁੰਦਾ ਨਾ ਵੀ ਸਰ ਵੀ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ 20 ਮਿੰਟ ਦਾ ਸਮਾਂ ਦੇ ਦਿਓ 10 ਮਿੰਟ ਦਾ ਸਮਾਂ ਦੇ ਦਿਓ ਤਾਂ ਉਹਨੂੰ ਸਮਾਂ ਜਿਹੜਾ ਦੇ ਦਿੱਤਾ ਜਾਵੇ ਆਇ ਨਹੀਂ ਕਰਨਾ ਚਾਹੀਦਾ ਵੀ ਪ੍ਰਸ਼ਾਸਨ ਨੂੰ মিডিਆ ਬੁਲਾ ਲਿਆ ਬੁਲਾ ਕੇ মিডিਆ ਜਦ ਹੀ ਚਲਾਨ ਕੱਟਦਾ ਕੋਈ ਕਿਸੇ ਦੀ ਸੁਣੀ ਨਹੀਂ ਇਹਦੇ ਨਾਲ ਪਤਾ ਕੀ ਹੈ ਇਹਦੇ ਨਾਲ ਆਪ ਦੀ ਰੈਪੂਟੇਸ਼ਨ ਹੀ ਬੰਦੇ ਦੀ ਖਰਾਬ ਹੋ ਜੀਏ ਕਿਸੇ ਦਾ ਤੁੱਛ ਨਹੀਂ ਜਾਂਦਾ ਤੇ ਆਮ ਲੋਕਾਂ ਦੇ ਵਿੱਚ ਨਾ ਕਿ ਡਰਦਾ ਮਾਹੌਲ ਆ ਜਿਹੜਾ ਉਹ ਪੈ ਜਾਂਦਾ ਤੇ ਜੇ ਆਪਾਂ ਭਾਈ ਝੂਠੇ ਹੁੰਦੇ ਆਪਾਂ ਨਾ ਹੁੰਦੇ ਇਸੇ ਖਾਤਰ ਆਪਾਂ ਸਪੈਸ਼ਲ ਨੰਬਰ ਪਲੇਟ ਦਿਖਾਉਣ ਆਏ ਸੀ ਸਰਕਾਰੀ ਨੰਬਰ ਪਲੇਟ ਆ ਭਾਈ 20 ਮਿੰਟ ਦਾ ਸਮਾਂ ਜਿਹੜਾ ਉਹ ਸਾਨੂੰ ਨਹੀਂ ਦਿੱਤਾ ਗਿਆ ਕੱਲ ਨੂੰ ਹੁਣ ਮੈਨੂੰ ਇੱਥੇ ਵੀ ਗਲਤ ਕਹਿਣਗੇ ਉਹ ਚਲੋ ਹੁਣ ਪ੍ਰਮਾਤਮਾ ਨੂੰ ਪਤਾ ਹੈ ਕੌਣ ਸਹੀ ਆ ਕੌਣ ਗਲਤ ਆ ਆ ਦਿਖਾਓ ਜੀ ਨੰਬਰ ਪਲੇਟ ਇੱਕ ਵਾਰ ਆ ਨੰਬਰ ਅੱਧਾ ਕੇ ਦਿਖਾਵੇ ਆ ਬਸ ਥੋੜਾ ਜਿਹਾ ਆ ਬੇਟਾ ਦੇਖੋ ਸਰ ਆ ਨੰਬਰ ਪਲੇਟ ਸਹੀ ਆ ਜੀ ਹੁਣ ਪੂਰੀ ਹਾਂ ਠੀਕ ਹੈ ਜੀ ਠੀਕ ਹੈ ਜੀ ਉਹ ਤਾਂ ਨਹੀਂ ਸੀਗੀ ਪਰ ਠੀਕ ਹੈ ਫਿਰ ਉਹੀ ਤੁਹਾਨੂੰ ਮੈਂ ਕਿਹਾ ਸੀ ਕਿ 20 ਮਿੰਟ ਦਾ ਸਮਾਂ ਦੇ ਦਿਓ ਬਸ ਤੁਹਾਨੂੰ ਆ ਤੁਹਾਡੇ ਕੋਲ 20 ਮਿੰਟ ਦੇ ਵਿੱਚ ਆ ਨਹੀਂ ਗਏ ਦੱਸੋ 20 ਮਿੰਟਾਂ ਦੇ ਵਿੱਚ ਆ ਗਏ ਅਸੀਂ ਬਿਲਕੁਲ 1 ਘੰਟੇ ਬਾਅਦ ਆ ਗਏ ਮੈਂ ਜੀ 1 ਘੰਟੇ ਬਾਅਦ ਕਿੱਥੇ ਇਹ ਰਿਕਾਰਡਿੰਗ ਦੀ ਗੱਲ ਨਹੀਂ ਜੀ ਆਹ ਦੇਖੋ ਤੁਸੀਂ ਮੈਂ ਤੁਹਾਨੂੰ ਕੀ ਜਾਨੀ ਉਹ ਤੇ ਗੱਡੀਆਂ ਲੱਗੀਆਂ ਹੁੰਦੀਆਂ ਜੀ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਵੀ ਜੇ ਬੁਲਾਈ ਆ ਉਹ ਮੈਸੇਜ ਦਿਖਾਓ ਤੁਹਾਨੂੰ ਨਹੀਂ ਆਹ ਦੇਖ ਲਓ ਜੀ ਮੈਂ ਮੂੰਹ ਜਵਾਨੀ ਨਹੀਂ ਮੈਂ ਮੈਂ ਜਿਨਾ ਹੁਣ ਦੇਖੋ ਜੀ ਆ ਇਹਨੂੰ ਤੁਸੀਂ ਗਲਤ ਤਾਂ ਨਹੀਂ ਕਹਿ ਸਕਦੇ ਉਹ ਵਿੱਚ ਹੀ ਲਗਾਉਣੀ ਸੀ ਉਹ ਮੂਰੇ ਗੱਡੀਆਂ ਵੀ ਖੜੀਆਂ ਹੁੰਦੀਆਂ ਜੀ ਅੱਗੇ ਮੈਸੇਜ ਜੇ ਤੁਹਾਨੂੰ ਅਪਲਾਈ ਕੀਤਾ ਉਹ ਤਾਂ ਦਿਖਾ ਦਿਓ ਮੈਂ ਤੁਹਾਨੂੰ ਖਾ ਉਹ ਤੁਹਾਨੂੰ ਨੰਬਰ ਪਲੇਟ ਹੀ ਦਿਖਾਦੀ ਸੀ ਸਾਰੀ ਹੁਣ ਦਿਖਾਈ ਆ ਨਾ ਫਿਰ ਤੁਹਾਨੂੰ 20 ਮਿੰਟ ਕਿਹਾ ਸੀ 20 ਮਿੰਟ ਰੋਕ ਸਕਦੇ ਸੀਗੇ ਜੀ ਤੁਸੀਂ ਲੱਗ ਰਹੇ ਸੀਗੇ 20 ਮਿੰਟ ਤੁਸੀਂ ਰੋਕ ਸਕਦੇ ਹੁਣ ਪਿੰਡੋ ਗੱਲ ਪਤਾ ਕੀ ਹੁੰਦਾ ਬਾਈ ਜੀ ਦੇਖੋ ਕੋਈ ਵੀ ਗੱਡੀ ਦੀ ਨੰਬਰ ਪਲੇਟ ਲਵਾਉਣਾ ਹੁੰਦਾ ਗੱਡੀ ਗੱਡੀ ਨਾਲ ਲੈ ਕੇ ਆਉਂਦਾ ਉਹ ਨਹੀਂ ਗੱਡੀ ਗੌਤੀਆਂ ਸਾਰਿਆਂ ਦੀ ਹੁੰਦੀਆਂ ਜੀ ਕਿ ਕਿਸੇ ਥੋਡੀਆਂ ਸੀ ਕਿਤੇ ਸਾਡੀਆਂ ਵੀ ਸੀ ਕਿਤੇ ਥੋਡੀਆਂ ਸੀ ਕਿਤੇ ਸਾਡੀਆਂ ਵੀ ਸੀ ਉਹ ਤੁਸੀਂ ਚਲਾਨ ਕਰਤਾ ਜੀ ਉਹ ਤੁਸੀਂ ਚਲਾਨ ਕਰਤਾ ਜੀ ਲਰਨਿੰਗ ਵਾਲਾ ਪਰ ਆ ਨੰਬਰ ਪਲੇਟ ਦਾ ਸੀ ਤੁਹਾਨੂੰ ਰਿਕਵੈਸਟ ਇਹ ਤੁਸੀਂ ਉੱਥੇ ਜਾ ਕੇ ਦਿਖਾ ਦਿਓ ਜੀ ਮੈਂ ਉਸ ਟਾਈਮ ਮੇਰੇ ਕੋਲ ਮੈਂ ਅਪਲਾਈ ਦਾ ਮੈਸੇਜ ਨਹੀਂ ਦਿਖਾ ਸਕਿਆ ਮੇਰੇ ਲਈ ਮੈਂ ਬਾਅਦ ਦੇ ਨਾਲ ਦਿਖਾਈ ਆਪੀ ਸਾਹਿਬ ਆਪੇ ਉਹਨਾਂ ਨੂੰ ਫੈਸਲਾ ਕਰਨਾ ਉਹ ਆਪੇ ਕਰਨਗੇ ਚਲੋ ਕੋਈ ਗੱਲ ਬਸ ਇਹੀ ਗੇਸ ਦੀ ਕਰਦੇ ਆਂ ਵੀ ਅੱਗੇ ਤੋਂ ਜੇ ਕੋਈ ਆਮ ਲੋਕਾਂ ਦੇ ਵਿੱਚੋਂ ਆਮ ਜਨਤਾ ਜੋ ਬੰਦਾ ਸਮਾਂ ਮੰਗਦਾ ਉਹਨੂੰ ਦੇ ਦੇਣਾ ਚਾਹੀਦਾ ਮੈਂ ਤਾਂ ਤੇਜੀ ਤੇ ਲਵਾ ਕੇ ਵੀ ਲੈ ਕੇ ਜਾਣਾ ਮੈਂ ਉਹ ਕਹਿੰਦਾ ਫਟ ਕਰਤਾ ਮੈਂ じゃ ਫਟ ਤੂੰ ਹੁਣ ਬਾਅਦ ਵਿੱਚ ਕਰੀਏ ਭਈ 20 ਮਿੰਟ ਤੋਂ ਉੱਤੇ ਨਾ ਲੰਘ ਜੇ ਕਿਤੇ ਸੋ ਉੱਤੇ ਨਾ ਹੋ ਜਾਣ ਕਿਤੇ ਚਲੋ ਆਪਾਂ ਸੱਚੇ ਸੀ ਭਾਈ ਆ ਵੀ ਆਪਾਂ ਦਿਖਾਤੀ ਹੁਣ ਇੱਥੇ ਵੀ ਇਹਨਾਂ ਨੇ ਗੱਲ ਦੱਸਤੀ ਦੇਖੋ 20 ਮਿੰਟ ਦਾ ਸਮਾਂ ਨਹੀਂ ਦੇ ਸਕਿਆ ਮੈਂ ਟ੍ਰੈਨ ਨੂੰ ਚਲਾਣ ਕਰਤਾ ਤੇ ਐ ਕੋਈ ਨਗਰੀ ਪੌਂਖਲਾ ਸੀ ਜਾਂ ਉਹਦੇ ਖਿਲਾਫ ਵੀ ਬੰਦ ਦੀ ਕਾਰਵਾਈ ਕੀਤੀ ਜਾਵੇ ਜਿੱਥੇ ਕੈਮਰੇ ਜ਼ਰੂਰ ਲੱਗੇ ਹੋਣਗੇ ਉਹ ਰੈੱਡ ਬੱਤੀਆਂ ਨੇ ਪਕੀਆਂ ਦੇ ਕੋਲ ਦੀ ਲਾਂਕੇ ਜਾ ਜਾ ਤੱਕ ਪੁਲੀਸਾਂ ਕੇ ਫਰਿਆਵੇਂ ਉਹ ਵੀ ਜ਼ਰੂਰ ਕੈਮਰੇ ਕਢਾਏ ਜਾਣ ਤੇ ਉਹ ਬੰਦਾ ਵੀ ਜਿਹੜਾ ਫਰਿਆ ਜਾਵੇ ਉਹਨਾਂ ਦਾ ਵੀ ਬੰਦੀ ਕਾਰਵਾਈ ਇਹਨਾਂ ਦੇ ਵਿੱਚ ਕੀਤੀ ਜਾਵੇ ਨਾਲ ਇੱਕ ਟ੍ਰੈਫਿਕ ਮੁਲਾਜ਼ਮ ਹੋਣਾ ਚਾਹੀਦਾ ਉਹ ਵੀ ਇਹਨਾਂ ਦੇ ਨਾਲ ਹੈ ਨਹੀਂ ਗਾ ਜਿਹੜੀ ਦਿਖਾ ਦੋ ਇਕੱਲੇ ਖੜੇ ਆ ਉਹ ਭਿਹਾ ਜਾ ਕੇ ਉਹਦੀ ਚੰਗੀ ਅਫਸਰ